ਲਓ ਜੀ ਭਾਈਓ ਤੇ ਭੈਣੋ, ਓ ਭਾਈਓ ਤੇ ਭੈਣੋ, ਅੱਜ ਤੋਂ ਅਸੀਂ ਤੁਹਾਨੂੰ ਲਾਂਚ ਕਰਨ ਜਾ ਰਹੇ ਹਾਂ ਵੋਟ ਵਾਪਸੀ ਪਾਸਬੁੱਕ। ਇਹਦਾ ਇਸਤੇਮਾਲ ਕਰਕੇ ਤੁਸੀਂ ਆਪਣੇ ਚੁਣੇ ਹੋਏ ਨੇਤਾ ਨੂੰ ਹਟਾ ਸਕਦੇ ਹੋ ਭਾਈਓ ਤੇ ਭੈਣੋ। ਇਹ ਸੰਸਦ 'ਚੋਂ ਵਾਪਸ ਬੁਲਾ ਸਕਦੇ ਹੋ ਵੋਟਾਂ ਪਵਾ ਕੇ। ਜਿਹੜਾ ਸੀਐਮ ਤੁਸੀਂ ਪੀਐਮ ਬਣਾਇਆ, ਜੇ ਤੁਹਾਡਾ ਕੰਮ ਨਹੀਂ ਕਰਦਾ, ਉਹਨੂੰ ਤੁਸੀਂ ਵੋਟਾਂ ਵਾਪਸ ਲੈ ਕੇ ਦੂਜੇ ਨੂੰ ਦੇ ਸਕਦੇ ਹੋ ਤੇ ਉਹਨੂੰ ਤੁਸੀਂ ਕੁਰਸੀ ਤੋਂ ਥੱਲੇ ਲਾ ਸਕਦੇ ਹੋ। ਹਾਂ।
ਓਏ ਹੁਣ ਤੁਹਾਡਾ ਕੋਈ ਵੀ ਮੰਤਰੀ ਸੰਤਰੀ ਭ੍ਰਸ਼ਟਾਚਾਰ ਕਰੂਗਾ, ਤੁਹਾਡੀ ਗੱਲ ਨਹੀਂ ਮੰਨਦਾ, ਬੇਈਮਾਨੀ ਕਰਦਾ, ਉਹਨੂੰ ਨੌਕਰੀ ਤੋਂ ਕੱਢ ਕੇ ਘਰੇ ਭਜਾ ਸਕਦੇ ਹੋ।
ਹਾਂ ਭਾਈਓ ਤੇ ਭੈਣੋ, ਘਰੇ ਭਜਾ ਸਕਦੇ ਹੋ।
ਓਏ ਓਏ, ਆ ਤੁਸੀਂ ਕੀ ਕਰੀ ਜਾਂਦੇ ਓਏ? ਓਏ ਓਏ, ਆਪਣੇ ਪੈਰੀਂ ਆਪ ਕੁਹਾੜੀ ਮਾਰੀ ਜਾਂਦੇ, ਲੋਕਾਂ ਨੂੰ ਵੋਟ ਵਾਪਸੀ ਕਰਨ ਦਾ ਅਧਿਕਾਰ ਦੇਈ ਜਾਂਦੇ ਓਏ। ਉਹ ਜੇ ਇਹ ਲੋਕਾਂ ਨੂੰ ਵੋਟ ਵਾਪਸੀ ਕਰਨ ਦਾ ਅਧਿਕਾਰ ਦੇ ਤਾ, ਉਹਨਾਂ ਨੇ ਆਪਾਂ ਨੂੰ ਲਾਹ ਕੇ ਥੱਲੇ ਮਾਰਨਾ, ਵੋਟਾਂ ਵਾਪਸ ਲੈ ਕੇ ਹੋਰ ਨੂੰ ਦੇ ਦੇਣੀ, ਆਪਣਾ ਬਾਂਦਰ ਲੰਡਾ ਕਰ ਦੇਣਾ, ਆਪਣਾ ਭ੍ਰਸ਼ਟਾਚਾਰ ਨਹੀਂ ਚੱਲਣਾ। ਓਏ ਆਪਾਂ ਲੋਕਾਂ ਨੂੰ ਲੁੱਟਾਂਗੇ ਕਿਵੇਂ? ਇਹ ਗੱਲ ਗਲਤ ਹੋਵੇ। ਇਹ ਵੀਡਿਓ ਡਿਲੀਟ ਕਰੋ, ਵੀਡਿਓ ਡਿਲੀਟ ਕਰੋ। ਭਾਈ ਦਰਸ਼ਕੋ, ਇਹ ਵੀਡਿਓ ਨੂੰ ਕੋਈ ਸ਼ੇਅਰ ਨਹੀਂ ਕਰਨਾ, ਸ਼ੇਅਰ ਨਹੀਂ ਕਰਨਾ, ਡਿਲੀਟ ਕਰੋ, ਡਿਲੀਟ ਕਰੋ।